ਲੈ ਬਈ ਸੱਜਣੋ, ਅੱਜ ਆਪਾਂ ਜਿਹੜੇ ਘਰ ਦੇ ਵਿੱਚ ਆ ਸੱਜਣੋ, ਇਸ ਘਰ ਦੇ ਵਿੱਚੋਂ ਪਿੰਡ ਫਲੇੜਾ, ਜ਼ਿਲ੍ਹਾ ਸੰਗਰੂਰ, ਤੇ ਆਪਾਂ ਆਪਣੇ ਬਹੁਤ ਹੀ ਸਤਿਕਾਰਯੋਗ ਦਰਸ਼ਨ ਸਿੰਘ ਜੀ ਅੰਕਲ, ਉਹਨਾਂ ਦੇ ਘਰੋਂ ਅੱਜ ਵੀਡੀਓ ਬਣਾਉਣ ਲੱਗੇ ਆ। ਤੇ ਵੀਡੀਓ ਦੇ ਵਿੱਚ ਅੱਜ ਪੂਰੇ ਟੌਪ ਦੇ ਨਗੀਨੇ ਦਿਖਾਉਣੇ ਆ ਤੁਹਾਨੂੰ। ਸੇਲ ਇੱਕ ਵੀ ਨਹੀਂ ਹੈਗਾ ਤੇ ਸਾਰੇ ਪਸ਼ੂ ਜਿਹੜੇ ਆ ਘਰ ਦੇ, ਘਰ ਦੀ ਬਰੀਡ ਆ, ਜਿਵੇਂ ਆਪਾਂ ਕਹਿ ਦਈਏ ਵੀ ਹੋਮ ਬਰੀਡ ਤੋਂ ਤਿਆਰ ਕਰੇ ਪਸ਼ੂ ਆ ਸਾਰੇ, ਤੇ ਟੌਪ ਟੌਪ ਦੇ ਨਗੀਨੇ ਆ। ਗੱਲਬਾਤ ਕਰਾਂਗੇ, ਨਾਲ ਦੀ ਨਾਲ ਇੰਟਰਵਿਊ ਵੀ ਕੀਤੀ ਹੈ। ਤੇ ਸੱਜਣੋ, ਪਹਿਲਾਂ ਤਾਂ ਚੈੱਕ ਕਰੋ ਪਸ਼ੂ, ਦੇਖੋ ਪਸ਼ੂਆਂ ਦੀ ਕੁਆਲਿਟੀ, ਜਮਾ ਜੈਡ ਬਲੈਕ ਪਸ਼ੂ, ਟੌਪ ਕੁਆਲਿਟੀ ਦੇ ਨਗੀਨੇ। ਤੇ ਤੁਹਾਨੂੰ ਇਹੋ ਜਿਹੇ ਪਸ਼ੂ ਤਿਆਰ ਕਰਨ ਲਈ ਬਹੁਤ ਜ਼ਿਆਦਾ ਸਭ ਨੂੰ ਮਿਹਨਤ ਕਰਨੀ ਪੈਂਦੀ। ਤੇ ਆਪਾਂ ਕਹੀਏ ਵੀ ਪਸ਼ੂਆਂ ਦੇ ਕੰਮ ਦੇ ਵਿੱਚ ਸੋ ਤੁਸੀਂ ਪਏ ਤਾਂ ਦਿਲਚਸਪੀ ਕਿੱਥੋਂ ਜਾਗੀ ਤੁਹਾਡੇ ਅੰਦਰ, ਉਹਦੇ ਬਾਰੇ ਦੱਸੋ
ਬਾਈ ਜਿਹੜੀ ਦਿਲ ਦਿਲਚਸਪੀ ਹੈ, ਸ਼ੁਰੂ ਤੋਂ ਸਾਡੇ ਕੋਲੇ ਜ਼ਮੀਨ ਜਾਇਦਾਦ ਵੱਧ ਹੈ, ਮੈਂ ਤੈਨੂੰ ਕਹਿ ਦਈਏ ਨਾ, ਢਾਈ ਕੁ ਏਕੜ ਮਾਹਣਾ ਮੇਰੇ ਕੋਲੇ।
ਜੀ। ਠੀਕ ਹੈ ਜੀ।
ਪਰ ਸਾਨੂੰ ਐਂ ਲੱਗਿਆ ਵੀ ਡੰਗਰਾਂ ਤੋਂ ਹੀ ਆਪਾਂ ਬਹੁਤ ਕੁਝ ਕਮਾ ਸਕਦੇ ਹਾਂ।
ਜੀ।
ਜੇ ਆਪਾਂ ਹਿਸਾਬ ਲਾਈਏ ਠੇਕੇ ਦਾ ਅੱਜ ਕੱਲ੍ਹ ਕੀ ਰੇਟ ਵਗ ਗਿਆ, ਪਰ ਮੈਂ ਇਸ ਮੈਨੂੰ ਇੰਨਾ ਪਤਾ ਕਰ ਦਈਏ ਵੀ ਜਦੋਂ ਆਪਾਂ ਠੇਕੇ ਵਾਲਾ ਇੱਕ ਕਿੱਲਾ ਲਈਏ ਤਾਂ ਇਹ ਇੱਕ ਕਿੱਲੇ ਦੀ ਕਮਾਈ ਤਾਂ ਛੱਡ, ਤੂੰ ਜਿੰਨਾ ਠੇਕਾ ਭਰੇਗਾ ਉਨੇ ਦੇ ਪੈਸੇ ਇਹ ਤੈਨੂੰ ਲਹਿਦਾ ਦੇ ਕੇ ਜਾਊ।
ਹਾਂਜੀ। ਹਾਂਜੀ, ਦਿੰਦੀ ਹੈ ਜੀ।
ਜੇ ਪਚਾਸੀ ਹਜ਼ਾਰ ਨੂੰ ਠੇਕਾ ਲੈਂਦੇ ਆਪਾਂ ਕਿੱਲਾ, ਤਾਂ ਇੱਕ ਸਾਲ ਦਾ ਪਚਾਸੀ ਹਜ਼ਾਰ ਇਹ ਛੱਡੂਗੀ ਤੈਨੂੰ, ਨਾਲੇ ਤੇਰਾ ਉਹ ਠੇਕਾ ਖੜਾ,
ਹਾਂਜੀ, ਛੱਡੂਗੀ ਜੀ। ਨਾਲੇ ਪਸ਼ੂ ਖੜਾ ਫਰੀ ਹੈਗਾ,
ਇੱਕ ਤਰ੍ਹਾਂ ਦਾ ਤਾਂ ਗਹਿਣੇ ਲੈ ਲਿਆ ਉਹ ਕਿੱਲਾ।
ਠੀਕ ਹੈ ਜੀ।
ਆਹ ਚੀਜ਼ ਹੈ। ਜਿਹੜਾ ਮੈਨੂੰ ਗੱਲ ਹੈਗੀ ਬਰੀਡ ਦੀ, ਬਰੀਡ ਬਈ ਮੈਂ ਫੇਸਬੁੱਕ ਦੇਖਦਾ ਸੀ, ਜਦੋਂ ਮੈਂ ਭਿੰਦੀ ਸਿੱਧੂ ਨੂੰ ਦੇਖਦਾ ਤਾਂ ਦਿਲ ਬਾਗੋ ਬਾਗ ਹੋ ਜਾਂਦਾ ਯਾਰ।
ਹਾਂਜੀ ਜੀ ਜੀ, ਠੀਕ ਹੈ ਜੀ।
ਉੱਥੋਂ ਦੇਖ ਕੇ ਮੈਂ ਮਤਲਬ ਇਹ ਹੈ ਜਿਹੜੀ ਮੇਰੀ ਅਰਜਨ ਘੁੰਗੜ ਦੀ ਕੱਟੀ ਹੈ।
ਇਹ ਜੀ ਅਰਜਨ ਕੁੰਗੜ ਦੀ।
ਹਾਂ, ਅਰਜਨ ਘੁੰਗੜ ਦੀ ਹੈ।
ਠੀਕ ਹੈ ਜੀ।
ਤੇ ਅੱਗੇ ਆ ਗਈ ਜਿਹੜੀ ਆਹ ਕੱਟੀ ਹੈ ਮੇਰੀ, ਇਹ ਸ਼ੇਰੇ ਪੰਜਾਬ ਦੀ ਹੈ।
ਹਾਂਜੀ,
ਤੈਨੂੰ ਬਾਹਰ ਵੀ ਦਿਖਾਊਂਗਾ ਵੀ ਜਿਹੜੇ ਜਿਹੜੇ ਟੀਕਿਆਂ ਦੀਆਂ ਨੇ।
ਇਹ ਸ਼ੇਰੇ ਪੰਜਾਬ ਦੀ ਹੈ। ਠੀਕ ਹੈ ਜੀ।
ਇਹ ਸੁਰਿੰਦਰ ਸੰਸਰੀਵਾਲ ਕੋਲੇ ਆ ਹੁਸਾਨ ਉਹ।
ਜੀ, ਪੂਰਾ ਮਤਲਬ ਰਿਕਾਰਡ, ਸਾਰੀ ਡਿਟੇਲ ਕੁੰਡਲੀ ਰੱਖਦੇ ਹੋ ਨਾ ਸਾਰੀ।
ਹਾਂ ਹਾਂ, ਤੇ ਪਰ ਜਦੋਂ ਮੈਂ ਭਿੰਦੀ ਸਿੱਧੂ ਵਾਲਾ ਜੁਗਾੜ ਦੇਖਦਾ ਤਾਂ ਯਾਰ ਐਵੇਂ ਐ ਲੱਗਦਾ ਵੀ ਯਾਰ ਆਪਾਂ ਵੀ ਕਰ ਸਕਦੇ।
ਠੀਕ ਹੈ ਜੀ। ਹਾਂਜੀ, ਕਰ ਸਕਦੇ ਹਾਂ ਜੀ।
ਠੀਕ ਹੈ, ਉਹ ਬੰਦਾ ਵੀਡੀਓ 'ਚ ਵੀ ਉਤਸ਼ਾਹ ਦਿੰਦਾ ਲੋਕਾਂ ਨੂੰ, ਪਰ ਕਰਨਾ ਤਾਂ ਹੁਣ ਯਾਰ ਅਗਲੇ ਦੇ ਘਰੇ ਆਪ ਤਾਂ ਨਹੀਂ ਆ ਕੇ ਕਰਕੇ, ਮਿਹਨਤ ਤਾਂ ਕਰਨੀ ਪੈਂਦੀ ਹੈ, ਮਿਹਨਤ ਦਾ ਮੁੱਲ ਹੈ।
ਜੀ ਹਾਂ ਜੀ, ਉਹ ਤਾਂ ਫਿਰ ਕਰਨਾ ਤਾਂ ਮਿਹਨਤ ਤਾਂ ਆਪ ਕਰਨੀ ਪਊ ਆਪਾਂ ਨੂੰ, ਮਿਹਨਤ ਤਾਂ ਕਰਕੇ ਆਪਾਂ ਨੂੰ ਆਪ ਹੀ ਉਹ ਕਰਨਾ ਪਊ ਨਾ, ਸਿੱਖਣ ਨੂੰ ਮਿਲਦਾ।
ਹਾਂ, ਪਰ ਉਹ ਤੋਂ ਸਿੱਖਦੇ ਬਹੁਤ ਕੁਛ ਆ ਬਈ, ਉਹਦੀ ਵੀਡੀਓ 'ਚੋਂ ਬਾਹਲਾ ਕੁਛ ਸਿੱਖਦੇ ਆ।
ਠੀਕ ਹੈ ਜੀ।
ਤੇ ਹੁਣ ਇਹਨੇ ਦੁੱਧ ਭਲੂਣ ਝੋਟੀ ਸੂਈ ਹੈਗੀ, ਹਲੇ ਚੌਕੀ ਹੈ ਮੂੰਹੋਂ, ਚੌਦਾਂ ਕਿਲੋ ਦੁੱਧ ਹੈ ਝੋਟੀ ਥੱਲੇ ਹੁਣ, ਨਾਲੇ ਚਾਰ ਮਹੀਨੇ ਹੋ ਗਏ ਸੂਈ ਨੂੰ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਇਹ ਬੱਚੀ ਕਿਹੜੀ ਅੱਧ
ਇਹਦੀ ਮਾਂ ਮੈਂ ਵੇਚਤੀ।
ਵੇਚਤੀ ਜੀ?
ਹਾਂ,
ਠੀਕ ਹੈ ਜੀ। ਇਹ ਕਿੰਨੇ ਟਾਈਮ ਦੀ ਹੋ ਗਈ ਜੀ?
ਇਹ ਹੋ ਗਈ ਪੰਦਰਾਂ ਮਹੀਨਿਆਂ ਦੀ।
ਪੰਦਰਾਂ ਮਹੀਨੇ ਦੀ। ਸਿੰਗ ਸੁੰਗ ਇਹਦਾ ਵੀ ਚੰਗਾ ਸੋਹਣਾ, ਛੋਟੇ ਸਿੰਗ ਦੀ ਹੈ ਜਮਾ ਹਨਾ ਜੀ।
ਹਾਂ, ਪੰਦਰਾਂ ਆ ਆ ਜਿਹੜੀ ਛੇ ਤਰੀਕ ਆਊਗੀ, ਪੂਰੇ ਪੰਦਰਾਂ ਮਹੀਨਿਆਂ ਦੀ ਹੋ ਜੂ ਉਹਨੂੰ।
ਬਾਕੀ ਚਾਮੜੀ ਚੁਮੜੀ। ਹਾਂਜੀ ਜੀ।
ਹਾਂ,
ਤੇ ਦਾਣੇ ਦੇ ਵਿੱਚ ਕੀ ਦਿੰਦੇ ਹੋ ਤੁਸੀਂ ਖੁਰਾਕ ਦੇ ਵਿੱਚ?
ਬਈ? ਦਾਣੇ ਦੇ ਖੁਰਾਕ ਤਾਂ ਅਸੀਂ ਜਾਂ ਲੇਟੀ ਪਾਉਨੇ ਆ ਤੇ ਜਾਂ ਫੀਡ ਪਾਉਨੇ ਆ।
ਮਤਲਬ ਹੁਣ ਹੂੰ ਠੀਕ ਹੈ ਜੀ।
ਹੀਫਰ ਵੀ ਚੱਲਦਾ, ਗਰੋਵਰ ਵੀ ਚੱਲਦਾ ਬੱਚਿਆਂ ਵਾਲਾ, ਇਹਨੂੰ ਹੀਫਰ ਚੱਲਦਾ।
ਜਿਵੇਂ ਹੁਣ ਜਿਵੇਂ ਹੁਣ ਛੋਟੀ ਬੱਚੋ ਜਿਵੇਂ ਛੋਟੇ ਬੱਚੇ ਤਿਆਰ ਕਰਨੇ, ਹੀਫਰ ਫੀਡ ਪਾਉਂਦੇ ਹੋ ਕਾਫ ਸਟਾਰਟਰ ਤੋਂ, ਜਿਹੜਾ ਜਿਹੜਾ ਬੱਚੀਆਂ ਵਾਲਾ ਹੈਗਾ।
ਹਾਂ, ਛੋਟੇ ਕਾਫ ਸਟਾਰਟਰ ਤੋਂ ਸਟਾਰਟ। ਹਾਂ, ਜਿਹੜਾ ਬੱਚਿਆਂ ਵਾਲਾ ਪਹਿਲਾਂ ਕਾਫ ਸਟਾਰਟਰ, ਹੁਣ ਇਹ ਕੱਟੀ ਹੋ ਗਈ, ਇਹਦਾ ਕਾਫ ਸਟਾਰਟਰ ਹੈ, ਖਤਮ ਹੋ ਗਿਆ।
ਹਾਂਜੀ। ਇਹ ਕਿੰਨੇ ਟਾਈਮ ਦੀ ਹੋ ਗਈ ਜੀ ਪੂਰੀ?
ਹੁਣ ਇਹ ਹੁਣ ਚੌਥਾ ਮਹੀਨਾ ਲੱਗ ਗਿਆ ਇਹਨੂੰ।
ਚੌਥਾ ਮਹੀਨਾ ਲੱਗ ਗਿਆ ਜੀ।
ਹਾਂ,
ਠੀਕ ਹੈ ਜੀ, ਤਿੰਨ ਮਹੀਨੇ ਦੇ ਚੌਥਾ ਮਹੀਨਾ ਲੱਗ ਗਿਆ ਇਹਨੂੰ।
ਆ ਤੇਈ ਤੇਈ ਤਰੀਕ ਨੂੰ ਪੰਜਵਾਂ ਮਹੀਨਾ, ਚਾਰ ਮਹੀਨਾ ਨਾ ਦੁੱਧ ਚੁੰਗਦੀ ਹੈ।
ਦੁੱਧੋਂ ਛੁਡਾਤੀ ਜੀ? ਚੁੰਗਦੀ ਹੈ ਜੀ।
ਹਾਂ, ਨਾਲ ਦੀ ਨਾਲ ਫੀਡ ਸਟਾਰਟ ਹੈ।
ਠੀਕ ਹੈ, ਨਾਲ ਦੀ ਨਾਲ ਫੀਡ ਪਾਉਣੇ ਉਹਨੂੰ। ਠੀਕ ਹੈ ਜੀ।
ਹਾਂ, ਇਹ ਬੱਚੀ ਆ ਗਈ ਮੇਰੀ, ਇਹ ਪ੍ਰੀਤ ਬੁੱਲ ਦੀ ਹੈ।
ਇਹ ਪ੍ਰੀਤ ਬੋਲਦੇ। ਇਹ ਤਾਂ ਤੁਸੀਂ ਕੀ ਕਹਾਣੀ ਦੱਸਦੇ ਸੀ ਮੈਨੂੰ ਤੁਸੀਂ ਪਹਿਲਾਂ, ਜਦੋਂ ਆਪਾਂ ਪਹਿਲਾਂ ਗੱਲ ਕਰਦੇ ਸੀਗੇ ਮਤਲਬ।
ਇਹ ਤਾਂ ਯਾਰ ਬਸ ਹੁਣ ਜੇ ਉਹ ਕਹਾਣੀ ਨੂੰ ਕੀ ਦੱਸੀਏ ਤੈਨੂੰ, ਕੋਈ ਗਰੀਬ ਬੰਦਾ ਆ ਗਿਆ, ਮੈਨੂੰ ਕਹਿੰਦਾ ਬਾਈ ਦੁੱਧ ਨਹੀਂ।
ਅੱਛਾ ਜੀ।
ਮੈਂ ਕਿਹਾ ਚੱਲ ਯਾਰ ਗਾਂ ਦਿੰਦੀ ਆ ਸੱਤ ਅੱਠ ਕਿਲੋ ਦੁੱਧ, ਤੂੰ ਲੈ ਜਾ, ਹਜੇ ਇਹਦਾ ਟਾਈਮ ਪਿਆ ਸੂਣ ਦਾ, ਮੈਂ ਡੇਟ ਭੁੱਲ ਗਿਆ।
ਠੀਕ ਹੈ ਜੀ।
ਪਰ ਜਦੋਂ ਉਹਨੇ ਬਾਈ ਨੇ ਮੌਕੇ ਤੇ ਮਾੜਾ ਜਿਹਾ ਮੁੱਠੀ ਕੱਟਾ ਲਾ ਕੇ ਚੋਇਆ ਕਰੇ ਤੇ ਗਾਂ ਭਰਾਵਾ ਤੁਰਨੋਂ ਹਟ ਗਈ ਸਾਡੀ। ਇਸ ਤਾਂ ਕਿਤੇ ਕੁਦਰਤੀ ਵੀਹ ਪੱਚੀ ਦਿਨਾਂ ਬਾਅਦ ਗੇੜਾ ਵੱਜਿਆ ਮੇਰਾ ਤੇ ਪਰਮਿੰਦਰ ਦਾ।
ਠੀਕ ਹੈ ਜੀ।
ਅਸੀਂ ਜਦੋਂ ਗਾਂ ਦੇਖੀ ਬਈ ਚੁੱਪ ਕਰਕੇ ਗਾਂ ਖੋਲ ਲਈ ਆਪਣੀ। ਗਾਂ ਤਾਂ ਹੁਣ ਸਾਰ ਅਠਾਰਾਂ ਵੀਹ ਦਿਨਾਂ ਬਾਅਦ ਸੂਪੀ, ਟੀਕੇ ਟੂਕੇ ਲਵਾਏ ਡਾਕਟਰ ਤੋਂ, ਫੇਰ ਗਾਂ ਨੇ ਕੱਖ ਕੁੱਖ ਚੱਕੇ।
ਠੀਕ ਹੈ ਜੀ। ਘਾਟੇ ਦੀ।
ਤੇ ਹੁਣ ਸ਼ੌਂਕ ਤਾਂ ਆਹੀ ਹੈ ਬਸ ਸਾਡਾ। ਹੁਣ ਇਹ ਆਹ ਗਰੋਵਰ ਸਟਾਰਟ ਕਰਦੀ ਇਹਦੀ, ਬਸ ਇਹਦੇ ਮੂਹਰੇ ਐਂ ਰੱਖਦੇ ਆ ਵੀ ਜਿੰਨਾ ਕੁ ਖਾਂਦੀ ਆ ਖਾ ਲੈ।
ਠੀਕ ਹੈ ਜੀ। ਇਹ ਫਿਰ ਠੀਕ ਹੈ ਜੀ।
ਹਾਂ, ਚਲੋ ਸੁੱਖ ਨਾਲ ਉਮਰ ਲਾਵੇ ਯਾਰ।
ਜੀ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਆਪਾਂ ਇਹ ਵੀਡੀਓ ਕਿਹੜੇ ਪਿੰਡ ਤੇ ਕਿੱਥੇ ਬਣਾਉਣ ਲੱਗੇ ਆਂਗੇ ਤੇ ਆਪਾਂ ਕਿੰਨਾਂ ਦੇ ਘਰੇ ਆ, ਸਾਰੀ ਗੱਲਬਾਤ ਤੁਹਾਨੂੰ ਅੱਜ ਦੱਸਾਂਗੇ। ਪਿੰਡ ਹੈਗਾ ਜੀ ਫਲੇੜਾ ਤੇ ਜ਼ਿਲ੍ਹਾ ਪੈਂਦਾ ਸੰਗਰੂਰ, ਲਹਿਰਾ ਗਾਗਾ ਦੇ ਜਮਾ ਨੇੜੇ ਪਿੰਡ ਫਲੇੜਾ ਹੈ ਜੀ। ਅੱਜ ਆਪਣੇ ਬਹੁਤ ਹੀ ਸਤਿਕਾਰਯੋਗ ਅੰਕਲ ਦਰਸ਼ਨ ਸਿੰਘ ਜੀ ਭੰਗੂ, ਅੱਜ ਆਪਾਂ ਉਹਨਾਂ ਦੇ ਫਾਰਮ ਤੇ ਆ, ਫਾਰਮ ਕਹਿ ਸਕਦੇ ਆ, ਫਾਰਮ ਤੇ ਆ ਤੇ ਬਹੁਤ ਹੀ ਚੰਗੀਆਂ ਆਪਾਂ ਕਹਿ ਸਕਦੇ ਆ ਵੀ ਟੌਪ ਕੁਆਲਿਟੀ ਦੇ ਨਗੀਨੇ ਅੱਜ ਤੁਹਾਨੂੰ ਦਿਖਾਉਣੇ ਹੈਗੇ ਤੇ ਇਹਨਾਂ ਤੋਂ ਜਾਣਕਾਰੀ ਲਵਾਂਗੇ ਆਪਾਂ ਵੀ ਇਹਨਾਂ ਨੇ ਕਿੰਨਾ ਟਾਈਮ ਪਹਿਲਾਂ ਜੋ ਆਪਣਾ ਮੱਝਾਂ ਦਾ ਕੰਮ ਹੈ ਤੇ ਕਿੰਨਾ ਟਾਈਮ ਪਹਿਲਾਂ ਕਰਿਆ ਤੇ ਹੁਣ ਇਹ ਕਿੱਥੇ ਕੁ ਤੱਕ ਪਹੁੰਚ ਚੁੱਕਿਆ ਹੈਗਾ। ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਭ ਤੋਂ ਪਹਿਲਾਂ ਜੀ ਆਪਣਾ ਨਾਮ ਦਰਸ਼ਨ ਸਿੰਘ ਜੀ ਤੇ ਨੰਬਰ ਬੋਲੋ ਜੀ ਪਹਿਲਾਂ ਤਾਂ ਨਾਲ ਦੀ ਨਾਲ।
ਹਾਂਜੀ ਹਾਂਜੀ। ਚੁਰਾਨਵੇਂ ਸੱਤ ਅਠਾਸੀ ਪਚਾਸੀ ਨੌ ਸਤੱਤਰ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਦੁਬਾਰੇ ਰਿਪੀਟ ਕਰ ਦਿੰਦੇ ਹਾਂ, ਚੁਰਾਨਵੇਂ ਸੱਤ ਅਠਾਸੀ ਪਚਾਸੀ ਨੌ ਸਤੱਤਰ।
ਜੀ।
ਜਿਹੜੇ ਇਹ ਚੈਨਲ ਨੂੰ ਦੇਖਦੇ ਨੇ ਵੀਰ ਬਣ ਕੇ ਸਾਰੇ ਸਬਸਕ੍ਰਾਈਬ ਕਰੋ ਇਹਨੂੰ ਤੇ ਵੱਧੋ ਵੱਧ ਫੋਲੋ ਕਰੋ ਵੀਰ।
ਜੀ, ਤੇ ਆਪਾਂ ਅੱਜ ਜਿਹੜੇ ਆਪਾਂ ਤੁਸੀਂ ਕਿਹਾ ਸੀ ਵੀ ਆਹ ਵੀ ਜਿਹੜੀ ਆਪਣੇ ਪਹਿਲੀ ਮੱਝ ਤੋਂ ਸਟਾਰਟ ਕਰਨੀ ਹੈ, ਤੇ ਇਹ ਆਪਣੀ ਪਹਿਲੀ ਕਿਹੜੀ ਮੱਝ?
ਹਾਂ ਬਾਈ,
ਇਹ ਪਹਿਲੀ ਹੈ ਜੀ?
ਪਹਿਲੀ ਮੱਝ ਇਹ ਹੈ ਬਾਈ।
ਜੀ।
ਇਹ ਆਪਾਂ ਨੇ ਝੋਟੀ ਖਰੀਦੀ ਤੀ ਅਹ ਭੈਣੀ ਗੰਡੂਆਂ ਤੋਂ।
ਜੀ। ਭੈਣੀ ਗੰਡੂਆਂ ਤੋਂ ਜੀ।
ਤੇ ਬਸ ਉਸ ਇਹਦੇ ਨਾਲ ਇੱਕ ਹੋਰ ਤੀ ਜੋੜਾ, ਉਹਦੇ ਨਾਲ ਉਹਦੇ ਨਾਲ ਦੀ ਤਾਂ ਅਸੀਂ ਵੇਚਤੀ, ਤੇ ਇਹ ਝੋਟੀ ਸਾਨੂੰ ਬੜੀ ਚੰਗੀ ਲੱਗੀ, ਅਸੀਂ ਇਹ ਰੱਖ ਲਈ।
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਕੋਲੇ ਪਹਿਲੀ ਹੀਟ 'ਚ ਰਹੇਗੀ। ਤੇ ਉਹ ਵਪਾਰ ਲੈਣ ਦਾ ਆਪਾਂ ਪਹਿਲਾਂ ਕੰਮ ਕਰਦੇ ਆ, ਮਾਲ ਆਉਂਦਾ ਜਾਂਦਾ ਬਹੁਤ ਸੀਗਾ, ਪਰ ਉਸ ਤੋਂ ਬਾਅਦ ਅਸੀਂ ਸੋਚਿਆ ਵੀ ਯਾਰ ਕਿਉਂ ਨਾ ਬਰੀਡ ਤੇ ਕੰਮ ਕਰਿਆ ਜਾਵੇ।
ਠੀਕ ਹੈ ਜੀ। ਜੀ।
ਤੇ ਇਹ ਬਾਈ ਸਾਨੂੰ ਚੰਗੀ ਲੱਗੀ, ਪਹਿਲੇ ਸੂਏ ਸੂਈ ਤੇ ਚੌਦਾਂ ਕਿਲੋ ਦੁੱਧ ਕੱਢਿਆ ਨੇ, ਸਾਢੇ ਚੌਦਾਂ।
ਠੀਕ ਹੈ ਜੀ।
ਹਾਂ,
ਤੇ ਤੁਸੀਂ ਕਿੰਨਾ ਟਾਈਮ ਪਹਿਲਾਂ ਲੈ ਕੇ ਆਏ ਸੀ ਇਹ ਆਪਣੀ ਕਹਿੰਦੇ?
ਬਾਈ ਆਪਾਂ ਅਫਸਰ ਝੋਟੀ ਲਈ ਤੀ, ਆਪਣੇ ਘਰੀ ਇਹਦੇ ਟੀਕਾ ਭਰਵਾਇਆ ਸੀਗਾ।
ਘਰੀ। ਜਿਹੜਾ ਹੁਣ ਜਿਹੜਾ ਹੁਣ ਇਹ ਸਾਰਾ ਆਪਣਾ ਮਾਲ ਆ, ਇਹ ਇਸੇ ਤੋਂ?
ਐਮ ਨਹੀਂ, ਇਹ ਤੋਂ ਨਹੀਂ ਹੈਗਾ ਇਹਦੀ।
ਇਹਦੇ ਬੱਚੇ ਗਾਹਾਂ ਦੀ ਗਾਹਾਂ ਕਿਹੜੇ?
ਇਹਦੇ ਬੱਚੇ ਆਪਣੇ ਕੋਲ ਉੱਥੇ ਖੜੀ ਹੈ, ਕੋਹੇਨੂਰ ਦੀ ਕੱਟੀ ਸੀ, ਉਹ ਪਿਛਲੇ ਸੂਏ ਦੀ, ਉਹ ਮਰ ਗਈ। ਐਮ ਇਕਵੰਜਾ ਦੀ ਹੈਗੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਇਹਦੇ ਥੱਲੇ ਕੀ ਦੁੱਧ ਦਾ ਰਿਕਾਰਡ?
ਇਹਨੇ ਪਹਿਲਣੇ ਦਾ ਕੱਢਿਆ ਬਾਈ ਜੀ ਚੌਦਾਂ ਕਿਲੋ।
ਚੌਦਾਂ ਕਿਲੋ ਜੀ।
ਜਦੋਂ ਦੁਬਾਰੇ ਕੋਹੇਨੂਰ ਦਾ ਟੀਕਾ ਭਰਾਇਆ, ਉਹਦੇ ਬੱਚੇ ਦੇ ਮੂੰਹ 'ਚ ਪਾਣੀ ਪੈ ਗਿਆ ਸੀ ਸਵਾਉਣ ਵੇਲੇ ਸਾਥ ਥੋੜੀ ਜਿਹੀ ਗਲਤੀ ਹੋ ਗਈ, ਤੇ ਉਦੋਂ ਕੱਢਿਆ ਇਹਨੇ ਸਤਾਰਾਂ ਕਿਲੋ।
ਠੀਕ ਹੈ ਜੀ।
ਹੁਣ ਤੀਜੇ ਸੂਏ ਸੂਣ ਨੂੰ ਹੁਣ ਇਹ ਛੇ ਮਹੀਨਿਆਂ ਦੀ, ਸੱਤ ਮਹੀਨਿਆਂ ਦੀ ਗੱਭਣ ਹੋ।
ਠੀਕ ਹੈ ਜੀ। ਸੱਤ ਮਹੀਨੇ ਦੀ ਗੱਭਣ ਹੈ ਜੀ।
ਹਾਂ, ਅੱਠਵਾਂ ਮਹੀਨਾ ਨੌਂ ਤਰੀਕ ਤੋਂ ਲੱਗ ਜੂ ਇਹਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਕਿੰਨੇ ਫਾਰਮ ਤੇ ਆਪਣੇ ਤੇ ਕਿੰਨੇ ਪਸ਼ੂ ਆ ਜੀ ਟੋਟਲ ਆਪਣੇ ਤੇ ਅੱਜ?
ਐਵੇਂ ਹੋਣਗੇ ਬਾਈ ਯਾਰ ਤਕਰੀਬਨ ਪੰਦਰਾਂ ਸੋਲਾਂ ਸਮੇਤ ਬੱਚੇ ਲਾ ਕੇ।
ਪੰਦਰਾਂ ਸੋਲਾਂ ਜੀ। ਸਾਰੇ ਪਸ਼ੂਆਂ ਦਾ ਆਪਾਂ ਕੱਲੇ ਕੱਲੇ ਦਾ ਦਿਓ ਜੀ ਵੇਰਵਾ ਆਪਣੇ ਵੀ ਆਹ ਝੋਟੀ ਦਾ ਇਹਦੀ ਕੀ ਰਿਕਾਰਡ ਹੈਗਾ।
ਇਹ ਬਾਈ ਆਪਾਂ ਖਰੀਦੀ ਤੀ ਭਲੂਣ ਝੋਟੀ ਨੂਪਗੜ੍ਹ ਮਾਖੇ ਤੋਂ, ਮਾਖਾ ਚਹਿਲਾਂ ਇੱਧਰ ਅਲੀ ਸ਼ੇਰਾਂ ਕਹਿੰਦੇ ਜਿਹੜਾ।
ਅੱਛਾ ਜੀ। ਠੀਕ ਹੈ ਜੀ।
ਬਸ ਐਂ ਵੀਡੀਓ ਉਹਨਾਂ ਨੇ ਬਾਈਆਂ ਨੇ ਪਾਤੀ ਤੇ ਵੀਡੀਓ ਤੇ ਦੇਖ ਕੇ ਅਸੀਂ ਤਾਂ ਐਵੇਂ ਹੀ ਲਿਆਏ।
ਤੇ ਪਿੱਠ ਪੁੜੇ ਦੀ ਚੌੜੀ ਹੈ ਹਨਾ ਜੀ, ਸੁਨੱਖੀ ਪਤਲੇ ਪੰਡੇ ਦੀ ਝੋਟੀ ਹੈ ਜੀ।
ਬਾਈ ਦੁੱਧ ਨੂੰ ਇੰਨੀ ਖਰੀ ਹੈ ਇਹ। ਹੁਣ ਇਹਦਾ ਡੇਢ ਕੁ ਮਹੀਨਾ ਰਹਿ ਗਿਆ ਸੂਣ ਦਾ।
ਠੀਕ ਹੈ ਜੀ।
ਇਹਨੇ ਤੇਰਾਂ ਚੌਦਾਂ ਕਿਲੋ ਦੁੱਧ ਇਹਨੇ ਕੱਢਿਆ, ਤੇਰਾਂ ਚੌਦਾਂ ਕਿਲੋ ਐਨ ਖੁੱਲਾ ਦੁੱਧ ਕੱਢਿਆ।
ਤੇਰਾਂ ਚੌਦਾਂ ਕਿਲੋ ਜੀ। ਠੀਕ ਹੈ ਜੀ।
ਇਹ ਭੁੱਲ ਇਹ ਬੱਚਾ ਭੁੱਲ ਗਈ ਤੀ ਸਾਡੇ ਕੋਲੇ ਆ ਕੇ ਕੁਦਰਤੀ, ਬਸ ਅਸੀਂ ਦੋ ਚਾਰ ਦਿਨ ਟੀਕਾ ਲਾਇਆ ਤੇ ਪੜੇ ਲੱਗ ਗਏ।
ਅੱਛਾ ਜੀ। ਜੀ। ਠੀਕ ਹੈ ਜੀ।
ਹਾਂ, ਦੁੱਧ ਦੇ ਰੰਗ ਲਾਤੇ।
ਹੁਣ ਇਹ ਮਹੀਨੇ ਮਹੀਨੇ ਡੇਢ ਮਹੀਨੇ ਤੋਂ ਨੂੰ ਇਹਨੇ ਸੂਣਾ ਇਹਨੇ।
ਹਾਂ, ਬਸ ਮਹੀਨੇ ਡੇਢ ਮਹੀਨੇ ਤੱਕ ਸੂਣਾ ਇਹਨੇ।
ਠੀਕ ਹੈ ਜੀ।
ਹਾਂ, ਸੀਲ ਠੰਡੀ ਬਥੇਰੀ ਹੈ ਕਿ ਬਸ ਪਹਾੜੇ ਲੱਗ ਜਾਂਦੀ ਹੈ।
ਤੇ ਵੇਚਣ ਵਾਲਾ ਤਾਂ ਆਪਣੇ ਕੋਲ ਇੱਕ ਵੀ ਪਸ਼ੂ ਨਹੀਂ ਅੱਜ?
ਨਹੀਂ ਨਹੀਂ, ਵੇਚਣ ਵਾਲਾ ਕੋਈ ਨਹੀਂ।
ਵੇਚਣ ਵਾਲਾ ਨਹੀਂ ਹੈਗਾ।
ਨਾ ਨਾ, ਵੇਚਣ ਵਾਲਾ ਕੋਈ ਨਹੀਂ।
ਠੀਕ ਹੈ ਜੀ। ਇਹ ਤਾਂ ਸਾਰੇ ਆਪਾਂ ਨਗੀਨੇ ਦਿਖਾਉਣੇ ਨੇ।
ਹਾਂ, ਇਹ ਝੋਟੀ ਇਹ ਆਪਾਂ ਪਿੰਡ ਚੋਂ ਲਈ ਤੀ, ਸਾਡੇ ਮੁੰਡਾ ਚਮਕੌਰ ਆ ਖੱਟੜਿਆਂ ਦਾ, ਤੇ ਹੁਣ ਇਹ ਪੰਜ ਛੇ ਮਹੀਨਿਆਂ ਦੀ ਗੱਭਣ ਹੈ ਤੇ ਦੁੱਧ ਹੈਗਾ ਸੱਤ ਅੱਠ ਕਿਲੋ ਇਹ ਥੱਲੇ।
ਤੇ ਇਹ ਝੋਟੀ ਆ ਗਈ ਆਪਣੀ। ਅੱਛਾ ਜੀ। ਇਹ ਥੱਲੇ ਥਾਣ ਲੇਵਾ ਦਿਖ। ਹਾਂਜੀ ਜੀ। ਜੀ। ਠੀਕ ਹੈ ਜੀ।
ਇਹ ਬਾਈ ਉਹ ਤੋਂ ਲਈ ਤੀ, ਉਹ ਕਹਿੰਦਾ ਯਾਰ ਥੋੜੀ ਜਿਹੀ ਕੌੜ ਹੈਗੀ, ਪਰ ਸਾਡੇ ਭਾ ਦੀ ਕੋਈ ਕੌੜ ਨਹੀਂ।
ਲਓ। ਠੀਕ ਹੈ ਜੀ। ਅਗਰ ਪਸ਼ੂਆਂ ਜਾ ਕੇ ਰਲ ਗਈ।
ਹਾਂ।
ਇਹਦੀ ਵੀ ਝੋਲੀ।